ਜੀ ਸੰਗਤ, ਤੇ ਹੁਣ ਅਸੀਂ ਚੱਲ ਪੜਿਆਂਗੇ ਗਵਾਲੀਅਰ ਲਈ। ਤੇ ਅਸੀਂ ਫਿਰ
ਆਗਰੇ ਤੋਂ ਤੁਰ ਪਏ।
ਆਗਰਾ ਤੋਂ ਕਿੱਥੋਂ ਤੁਰ ਪਏ ਆਪਾਂ?
ਆਗਰਾ।
ਆਗਰੇ ਤੋਂ ਤੁਰ ਪਏ।
ਗੁਰਦੁਆਰਾ ਬੰਗਲਾ ਸਾਹਿਬ।
ਅਸੀਂ ਉਹ ਕਰਨ ਆਏ ਸੀਗੇ, ਆਪਣਾ ਰੋਟੀ ਖਾਣ ਆਏ ਸੀਗੇ। ਤੇ ਅਸੀਂ ਪਹਿਲਾਂ ਤਾਜ ਮਹਿਲ ਗਏ ਸੀਗੇ ਤੇ ਫਿਰ ਅਸੀਂ ਲਾਲ ਕਿਲੇ ਚ ਗਏ। ਫਿਰ ਆਪਾਂ ਕਿਹੜੇ ਗੁਰਦੁਆਰੇ ਚ ਗਏ ਸੀਗੇ?
ਲਾਲ ਕਿਲੇ 'ਚ।
ਗੁਰਦੁਆਰੇ ਚ।
ਹਾਥੀ ਘਾਟ।
ਹਾਥੀ ਘਾਟ। ਤੇ ਬੰਦ ਸੀਗਾ ਉਹ। ਤੇ ਫਿਰ ਅਸੀਂ ਰੋਟੀ, ਭੁੱਖ ਲੱਗੀ ਜਾਂਦੀ ਸੀ ਤੇ ਫਿਰ ਅਸੀਂ ਇੱਧਰ ਆ ਕੇ ਲੰਗਰ ਛਕਿਆ ਤੇ ਗੁਰੂ ਕਾ ਤਾਲ।
ਕੈਲਾਸ਼ਪੁਰੀ ਸੀ।
ਤੇ ਹੁਣ ਅਸੀਂ ਜਾ ਰਹੇ ਆਂਗੇ। ਹੁਣ ਆਪਾਂ ਕਿੱਥੇ ਜਾ ਰਹੇ ਹਾਂ?
ਗਵਾਲੀਅਰ।
ਗਵਾਲੀਅਰ।
ਗਵਾਲੀਅਰ, ਜਿੱਥੇ ਛੇਵੇਂ ਪਾਤਸ਼ਾਹੀ ਨੇ
ਛੇਵੇਂ ਪਾਤਸ਼ਾਹ।
ਕਿੰਨੇ ਰਾਜੇ ਸੀ ਉਹ ਆਪਣੇ? ਕਿੰਨੇ ਰਾਜੇ? 52 ਰਾਜਿਆਂ ਨੂੰ, 52 ਰਾਜਿਆਂ ਨੂੰ ਛੁਡਵਾਇਆ ਸੀਗਾ।
ਲਾਲ ਕਿਲੇ, ਲਾਲ ਕਿਲੇ ਜਮਾਂ ਹੀ ਅੱਗੇ ਆਉਂਗੇ, ਥੋੜਾ ਅੱਗੇ ਆਉਂਗੇ।
ਕੀ?
ਲਾਲ ਕਿਲੇ ਦੇ ਗੇਟ ਦੇ ਸਾਹਮਣੇ ਇੱਕ ਤੋਪ ਲੱਗੀ ਹੋਈ ਆ।
ਉਹ ਤਾਂ ਸਹੀ ਗੱਲ ਆ। ਉਹ ਦੇਖਿਓ, ਬਹੁਤ ਹੀ ਮੋਟੀ ਆ, ਘੱਟੋ ਘੱਟ 4 ਇੰਚ ਮੋਟੀ ਆ ਘੇਰਾ ਉਹਦਾ, 4 ਇੰਚ ਜਿਹੜੇ ਮੋਟਾ ਘੇਰਾ ਉਹਦਾ।
ਹਾਂ, ਉਹਦੇ
ਕਿਸੇ ਟਾਇਰ ਨਾਲ ਚੱਲੀਆਂ ਹੋਣਗੀਆਂ, ਤੁਸੀਂ ਐਂ ਦੇਖੋ ਉਹ।
ਉਹਦੇ ਪਿੱਛੇ ਆ ਕੇ ਤੇ
ਆਹੋ, ਭਰੀ ਵੀ ਆ ਮੂਹਰੋਂ ਉਹਦੇ।
ਜਿਵੇਂ ਆ ਨਾ ਤੋਪ ਚਲਾਉਂਦੇ ਹੁੰਦੇ ਆ ਮੂਹਰੋਂ, ਜਿਹੜੇ ਜਿੱਥੋਂ ਆਪਾਂ ਚਲਾਉਂਦੇ ਹੁੰਦੇ ਆ, ਜਿਹੜੇ ਜਿੱਥੇ ਆਪਾਂ
ਅੰਗਰੇਜ਼ ਆ ਨਾ, ਕਿੱਥੋਂ ਆ ਕੇ ਪੰਗੇ ਲੈਂਦੇ ਰਹੇ ਕੰਜਰ ਦੇ, ਹਨਾ?
ਅੱਗੇ।
ਵੀ ਇਹਨਾਂ ਨੇ
ਆਪਦੇ ਲੋਕਾਂ ਵਾਸਤੇ, ਆਪਦੇ ਜਵਾਕਾਂ ਵਾਸਤੇ ਧਨ ਇਕੱਠਾ ਕੀਤਾ ਇਹਨਾਂ ਨੇ ਸਾਰੀ ਦੁਨੀਆ 'ਚ, ਦੇਖ ਲਓ, ਹੁਣ ਗੁਲਾਮ ਬਣ ਗਏ ਸਾਰੀ ਦੁਨੀਆ ਦੇ।
ਹੁਣ ਵੇਖਣ ਆਉਂਦੇ ਆ।
ਹੁਣ
ਤੇ ਜਿਹੜੀ ਤੋਪ
ਹਾਂ ਵੀ ਤਾਂ ਤੁਹਾਡੇ ਵੀ ਅੰਗਰੇਜ਼ ਲੈ ਕੇ ਲੁੱਟ ਕੇ ਤਾਂ।
ਅਗਲਾ ਉਹ ਡਰਦਾ ਹੀ।
ਉਹ ਕਹਿੰਦੇ ਨਹੀਂ, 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 ਡਰਨ ਦੀ ਗੱਲ ਨਹੀਂ ਹੈਗੀ। ਉਹ ਕਹਿੰਦੇ ਅਸੀਂ, ਕਹਿੰਦਾ ਤੁਹਾਨੂੰ ਅਸੀਂ 150 ਰੁਪਏ ਦਿਖਾਇਆ, ਉਹਨਾਂ ਤੋਂ ਕਹਿੰਦੇ ਅਸੀਂ 700-700 ਰੁਪਏ ਲੈਂਦੇ ਹਾਂ, ਕਹਿੰਦਾ ਅਸੀਂ ਕਹਿੰਦਾ।
1000 ਰੁਪਏ ਵੀ ਲੈ ਲੈਂਦੇ ਆ।
ਹਾਂ, ਕਹਿੰਦਾ 1000 ਰੁਪਏ ਵੀ ਲੈ ਲੈਂਦੇ ਹੈਗੇ।
ਹਾਂ, ਤੇ ਪਰ ਉਹਨਾਂ ਨੂੰ ਦੱਸਣਾ ਵੀ ਹਾਂ, ਵੀ ਅੰਗਰੇਜ਼ ਲੈ ਗਏ ਤੋਂ।
ਦੱਸਣ ਦਾ ਫਰਜ਼ ਬਣਦਾ ਹੈ।
ਵੀ ਆਹ ਤੁਹਾਡੇ ਭੂਖੇ ਨੇ ਜਾਣੇ ਨੇ।
ਆਹੋ।
ਜੇ ਮੇਰੇ ਵਰਗਾ ਇੱਥੇ ਬਸ ਕਰਾਉਂਦਾ, ਮੈਂ ਤਾਂ ਕਰਾਵਾਂ ਲਾਈ।
ਨਹੀਂ, ਫਿਰ ਅਗਲਿਆਂ ਨੂੰ ਇਹ ਹੁੰਦਾ ਨਾ ਵੀ ਸਾਡੀ ਉਹ ਵੀ ਨਾ ਖਰਾਬ ਹੋਵੇ, ਇਹਨਾਂ ਦਾ ਵੀ ਇੱਕ ਹਿਸਾਬ ਦਾ ਬਿਜ਼ਨਸ ਹੀ ਬਣਿਆ ਹੋਇਆ ਇੱਥੇ।
ਹਾਂ ਯਾਰ, ਮੇਰੀ ਗੱਲ ਸੁਣ।
ਫਿਰ ਮੂੰਹ ਰੱਖਾ ਹੈ, ਹਿੰਦੂ ਧਰਮ ਤਾਂ ਹੈ ਹੀ ਵਾਲਾ ਮੂੰਹ ਰੱਖਾ ਹੈ।
ਮਤਲਬ ਹੁਣ ਆਪਣੀ ਕੰਟਰੀ ਤਾਂ ਇੱਕ ਟੂਰਿਜ਼ਮ ਵਾਲਾ ਸਿਸਟਮ ਹੈ ਵੀ ਪੈਸੇ ਕਮਾਈ।
ਹੁਣ ਕਮਾਈ ਵੀ ਕਰਦੇ ਇੱਥੇ।
ਉਹੀ ਹੁਣ ਇੱਕ ਹਿਸਾਬ ਦਾ ਉਹਨਾਂ ਨੂੰ ਆਪਣੇ ਨਾਲੋਂ ਵੱਧ ਕਮਾਈ ਉਹਨਾਂ ਤੋਂ ਹੁੰਦੀ ਹੈ, ਜੇ ਉਹਨਾਂ ਤੋਂ 1000 ਰੁਪਇਆ ਲੈਂਦੇ ਨੇ। ਕਮਾਈ ਵੀ ਤਾਂ ਵੱਧ ਉਹਨਾਂ ਤੋਂ ਹੁੰਦੀ ਹੈ।
ਘੱਟ ਆਉਂਦੇ ਨਾ ਹੋ ਜੇ, ਉਹ ਕੀ ਹੁਣ ਵੱਧ ਤੋਂ 8-10 ਜਣੇ ਹੋਣਗੇ ਸਾਰੇ ਦੇ, ਦੋ ਤਿੰਨ ਕਰਕੇ 8-10 ਆਉਣਗੇ ਸ਼ਾਮ ਤੱਕ। ਤੇ ਆਪਣੇ ਲੋਕ ਤਾਂ ਹੁਣ ਹਜ਼ਾਰਾਂ ਦੀ ਗਿਣਤੀ ਚ ਭੁਗਤੇ ਜਾਂਦੇ ਆ ਆਥਣ ਤੱਕ।
ਟੂਰਿਸਟ ਵਾਲੀ ਪਰਚੀ ਵੀ ਅੱਡ ਆ ਗਈ, ਇਹਨਾਂ ਨੇ ਲਾਈ ਵੀ ਸੀਗੀ ਕਿਲੇ ਦੀ। ਜਿਹੜੀ ਟੂਰਿਸਟ ਪਰਚੀ ਉਹ ਵੱਖਰੀ ਸੀਗੀ। ਜਿਵੇਂ ਮੰਨ ਕੇ ਜਿਹੜੇ ਨਹੀਂ, NRI ਪਰਚੀ ਬਣੇ।
ਹਿਸਾਬ ਕਿਤਾਬ ਹੁੰਦਾ। ਆਹੋ, ਹਾਂ, NRI ਵਾਸਤੇ ਉਹ ਫਿਰ।
ਉਹਨਾਂ ਦੇ ਇੱਥੇ ਉਹ ਰੁਪਏ ਵੱਧ ਲੈਂਦੇ, ਉਹਨਾਂ ਦਾ ਮੈਂ ਗਾਰੰਟੀ ਦਿੰਦਾ।
ਆਹ ਲੈਂਦੇ ਹੋਣਗੇ।
ਹਾਂ।
ਤੇ ਅੱਛਾ, ਤੁਸੀਂ ਇੱਕ ਆਹ ਦਾ ਤੇਲ ਪਾਇਆ ਸੀਗਾ ਤੇ ਇੱਕ ਕਿਰਾਇਆ ਦਿੱਤਾ ਸੀ ਕਮਰੇ ਦਾ, ਜੀਨ ਦਾ ਹੈ, ਤੇ ਫਿਰ ਉਸ ਤੋਂ ਬਾਅਦ ਫਿਰ ਕੀ ਕਰਿਆ ਸੀ?
ਕਾਲੇ ਗੁਰਦੁਆਰੇ ਸਾਹਿਬ ਕਰਾਇਆ ਦਿੱਤਾ।
ਹਾਂ, ਰੋਹਤਕ ਆਹ ਉੱਥੋਂ ਦੇ ਆਗਰੇ ਕਮਰੇ ਦਾ ਕਿਰਾਇਆ।
ਲਾਲ ਗੇਟ ਉਹ ਲੈਤਾ ਸੀਗਾ ਆਪਾਂ ਨੇ।
ਕਿਹਦਾ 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 ਕਿਹਦਾ?
600 ਰੁਪਏ ਇੱਥੋਂ ਦਾ ਕਿਰਾਇਆ ਦਿੱਤਾ, 400 ਉੱਥੋਂ ਦਾ ਦਿੱਤਾ।
ਹਾਂ, ਜੀਨ ਦਿੱਤਾ ਸੀਗਾ, ਉਹਦਾ ਲਿਖੀ ਲਿਆ ਸੀਗਾ ਮੈਨੂੰ।
ਪਾਪਾ, ਵੀਡੀਓ ਬੰਦ ਕਰਤਾ।
1800 ਰੁਪਏ ਦਾ ਤੇਲ ਆ।
ਵੀਡੀਓ
ਬੰਦ ਕਰ ਦੇ।
ਤੇ ਹੁਣ ਆ ਗਿਆ 10ਵਾਂ ਟੋਲ ਪਲਾਜ਼ਾ।
ਦਸਵਾਂ।
ਟੋਲ ਪਲਾਜ਼ਾ, 10ਵਾਂ ਟੋਲ ਪਲਾਜ਼ਾ। ਤੇ ਦੇਖਦੇ ਕਿੰਨੇ ਦਾ ਕੱਟਦਾ ਵਾ। ਚਲੋ ਤੇ
ਅਜੇ ਆਗਰਾ ਹੀ ਚੱਲੀ ਜਾਂਦਾ ਗਾ। ਹਾਂ, ਹੁਣ ਆਗਰਾ ਹੀ ਲਿਖਿਆ ਸੀ।
ਤੇ
ਜ਼ਿਲ੍ਹਾ ਦਾ ਆਗਰੇ ਦਾ ਹੀ ਵੱਜੂ।
ਤੇ ਕਿੰਨੇ ਕੱਟਦੇ ਆ।
ਬਣੇ ਰਹੋਗਾ, ਅਸੀਂ ਦੱਸਦੇ ਹਾਂ।
ਗੱਡੀ ਵਾਲਾ ਚਲਾਉਣਾ ਸੀਗਾ, ਟਰੱਕਾਂ 'ਚ ਬੇਫਾਲਤੂ ਚਲਾ ਲੈਂਦੇ।
ਨਹੀਂ ਪੁੱਤ, ਟਰੱਕ ਐਡਾ ਕੱਲਾ ਨਿਕਲ ਜੂਗਾ, ਆਪਣੇ ਪਿੱਛੇ ਆਪਾਂ ਨੂੰ ਥਾਂ ਮਿਲ ਜੂਗੀ, ਸਮਝ ਗਿਆ?
ਗੱਡੀ ਵਿੱਚ ਦੇਖੋ।
ਹਾਂ, ਉਹ ਤਿੰਨ ਲੱਗਣੇ ਪੈਣਗੇ, ਇਹ ਵਾਰ ਟੱਪ ਜਾਣਾ ਹੁਣ।
ਉਹ ਗੱਡੀ ਪਿੱਛੇ ਦੇਖੋ ਜਿਹੜੀ ਬੱਸ ਤੇ ਖੜੀ ਆ।
ਹਾਂ, ਉਹ ਟੱਟੂ ਗੱਡੀ ਵੱਲੋਂ ਵੀ।
ਇਹ ਲਹਿੰਦੇ ਨਹੀਂ ਹੈਗੇ ਪੁੱਤ, ਇਹ ਸੂਈ ਨਾਲ ਲੱਗੇ ਹੋਏ ਆ, ਧਾਗੇ ਨਾਲ।
ਐਂਦੇ ਯਾਰ, ਸਿਰ ਤੇ ਨਾ ਮਾਰੀ।
ਦੇ ਕਿੰਨੇ ਕੱਟਦੇ ਆ।
ਇਹਦਾ ਵੀ ਦੇਖਣਾ ਜਾ ਕੇ।
ਇਹ ਵੀ ਕੱਟੀ ਬਾਏ।
ਕਿੰਨੇ ਪੈਸੇ?
ਦਾਦੀ ਕਿਤਾਬ ਕੱਢ ਰਹਾ ਆਪਦੀ।
ਕੀ ਲਿਖਣਾ ਉੱਥੇ?
ਉਹ
ਕੱਢਦੇ ਆ।
ਦੇ ਕਿੰਨੇ ਕੱਟਦੇ ਆ।
ਕਿਤਾਬ ਆਦੀ ਕੱਢ ਲਓ।
ਉਹਨਾਂ ਪਾਈਆਂ ਸੀ ਗਰੁੱਪ 'ਚ ਫੋਟੋਆਂ, ਅਸੀਂ ਦੇਖਿਆ ਨਹੀਂ ਤੁਸੀਂ?
ਦੂਜੀ ਡੰਡੀ ਚੱਲੀ ਜਾਂਦੀ ਆ ਪੈਟਰੋਲ ਦੀ। ਤਿੰਨ ਡੰਡੀਆਂ, ਕਿੰਨੇ ਡੰਡੀਆਂ ਨੇ? ਪੰਜ, ਸੌਰੀ, ਚਾਰ ਡੰਡੀਆਂ ਨੇ। ਦੋ ਖਤਮ ਹੋ ਗਈਆਂ ਤੇ ਦੋ ਬਚ ਗਈਆਂ, ਇੱਕ ਬਚ ਗਈ ਕਿਉਂਕਿ ਦੂਜੀ ਉਹ ਕਰੀ ਜਾਂਦੀ ਆ, ਦੂਜੀ ਚਕਵਾਈ ਜਾਂਦੀ ਆ। ਖੜ ਜਾਓ। 2 ਮਿੰਟ ਖੜ ਜਾਓ।
ਕੱਟੀ ਗਿਆ, ਉਹਨਾਂ ਕੋਲੇ ਆਊਗਾ ਮੈਸੇਜ। ਆਹੋ।
ਦੇਖ ਲਾਂਗੇ, ਤੁਹਾਨੂੰ ਦੱਸਾਂਗੇ।
ਪਤਾ ਨਹੀਂ ਲੱਗਿਆ, ਮੈਂ ਦੇਖਿਆ ਹੀ ਨਹੀਂ ਉੱਥੇ ਕੁਛ। ਮੈਂ ਕਾਪੀ ਭਾਲਣ ਲੱਗ ਗਈ।
ਹਾਰਨ ਮਾਰ ਹਾਰਨ।
ਨਹੀਂ, ਉਹ ਬਸ ਰਾਤ ਨੂੰ ਸੋ ਕੇ ਠੀਕ ਹੋ ਜਾਈਦਾ।
ਆ ਇਹਦੀ ਮਾਲਿਕ ਦੀ ਆ।
ਸ਼ਾਮ ਤੱਕ ਲੱਗਣ ਲੱਗ ਜਾਂਦਾ, ਥੱਕ ਜਾਈਦਾ, ਰਾਤ ਨੂੰ ਸੋ ਕੇ ਸਵੇਰ ਨੂੰ।
ਬਹੁਤ ਵੱਡਾ ਸ਼ਹਿਰ ਸੀਗਾ ਕਹਿ।
ਤੇ ਬਹੁਤ ਵੱਡਾ ਸ਼ਹਿਰ ਸੀਗਾ। ਫਿਰ ਆਪਾਂ ਇਹਨਾਂ ਨੇ ਪੈਟਰੋਲ ਨਹੀਂ ਭਰਵਾਉਣਾ।
ਆਗਰਾ ਬਹੁਤ ਵੱਡਾ ਸ਼ਹਿਰ ਸੀ।
ਹਾਂ।
ਰਾਹ 'ਚ ਰੋਜ਼ ਦਾ।
ਤੇ ਅਸੀਂ
ਮਜ਼ਾ ਪਾਸ ਕੀਤਾ ਸੀ।
ਮੁਸ਼ਕਿਲ ਨਾਲ ਨਿਕਲੇ ਸੀ ਉੱਥੋਂ।
2 ਘੰਟੇ ਲੱਗੇ।
2 ਘੰਟੇ ਲੱਗੇ, ਅੱਧੇ ਘੰਟੇ ਮੈਂ ਖੇਡਣ ਲੱਗਿਆ ਗੇਮ।
ਟਰੱਕ ਬਹੁਤ ਜ਼ਿਆਦਾ ਟਰੱਕ ਨੇ, ਬਹੁਤ
ਹੋਰ ਕੀ, ਬਹੁਤ ਜ਼ਿਆਦਾ ਟਰੱਕ ਨੇ ਇੱਥੇ ਤਾਂ, ਪਾਸ ਵੀ ਨਹੀਂ ਕਰਨ ਦਿੰਦੇ ਇੱਥੇ ਤਾਂ। ਨਾਲੇ ਗੱਡੀਆਂ ਹੌਲੀ ਚੱਲਦੀਆਂ ਨੇ ਇੱਥੇ।
ਮੈਂ ਗਈ ਸੀ, ਮੈਂ ਕਿਹਾ ਭੋਪਾਲ ਮਾੜਾ ਜਿਹਾ ਕਰ ਲਈ ਫੋਨ।
ਪੁਲਿਸ ਦੀ ਗੱਡੀ ਆ ਪਿੱਛੇ, ਪੁਲਿਸ ਲਿਖ ਕੇ।
ਦੇਖ ਲਾਂਗੇ ਨਾ।
ਕੁੜੀ ਚੋਂਦਾ ਭਈਆ।
ਜਾਂਦੇ।
ਭਈਏ ਨੇਗੇ ਉਹ ਆ, ਪਾਪਾ, ਪਿੱਛੇ ਪੁਲਿਸ ਲਿਖ ਰੱਖਿਆ ਗਾ, ਭਈਏ ਨੇਗੇ।
ਕਹਿ ਨਾ ਕਿ ਵੀ ਆਏ ਹੋਏ ਨੇ।
ਬੈਠੇ ਭਈਏ ਨੇਗੇ।
ਹਾਂ, ਗੋਭੀ ਵੀ ਸੀ, ਸਬਜ਼ੀ ਗੋਭੀ ਦੀ।
ਗੋਭੀ।
ਇਹ ਦੀ ਰੱਖੀ। ਕੀ ਬਾਤ!
ਜੀ ਕਰਦਾ ਖਾਣ ਤੇ ਹਨਾ।
ਕੀ?
ਗੋਭੀ ਦੀ ਸਬਜ਼ੀ ਦਾ।
ਗੋਭੀ ਦੀ ਖਵਾਈ ਤਾਂ ਸੀਗੀ, ਬਸ ਤੂੰ ਜੀਂਦ ਖਵਾਈ ਸੀਗੀ।
ਜੀਂਦ?
ਜੀਂਦ।
ਪਰਸੋਂ ਮੇਰਾ ਖਾਧੀ ਨਹੀਂ ਭਰਾਵਾ।
ਇੰਦੌਰ ਵਿੱਚ ਦੀ ਤਾਂ
ਹਾਂ ਭਰਾਵਾ।
ਤੇ ਹੁਣ ਅਸੀਂ ਜਾ ਰਹੇ ਹਾਂ ਸ਼ਿਕਾਰ ਸਾਹਿਬ।
ਸ਼ਿਕਾਰ ਸਾਹਿਬ ਗੁਰੂ ਘਰ ਏ।
ਮੁੜ ਕੇ ਫਿਰ ਉਹ
ਦੋਲਪੁਰ ਚ, ਜੋ ਕਿ ਆਗਰਾ ਤੇ ਗਵਾਲੀਅਰ ਦੇ ਵਿੱਚ ਆਉਂਦਾ।
ਰਾਜਸਥਾਨੀ ਪਾਨ ਨਹੀਂ ਲਾਉਂਦੇ ਹੈਗੇ, ਰਾਜਸਥਾਨੀ ਉਹ ਕਰਦੇ ਹੁੰਦੇ ਆ।
ਦੋਲਪੁਰ ਇਹ ਰਾਜਸਥਾਨ 'ਚ ਹੀ ਪੈ ਜਾਂਦਾ।
ਪਾਨ ਪਰ ਬਾਹਲੇ ਨਹੀਂ ਪਾਨ ਖਾਂਦੇ ਰਾਜਸਥਾਨੀ।
ਹੁਣ ਅਸੀਂ ਉੱਥੇ ਜਾ ਰਹੇ ਹਾਂ।
ਇਹ ਤਾਂ ਬਹੁਤ
ਸਾਡਾ ਹੈਗਾ ਸਿਰਫ 12 ਕੁ ਮਿੰਟ ਦਾ ਰਸਤਾ ਰਹਿ ਗਿਆ, 7.5 ਕਿਲੋਮੀਟਰ।
ਜਰਦਾ ਲਾਉਂਦੇ ਆ ਇਹ।
ਉੱਥੇ ਜਾ ਕੇ ਫਿਰ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਇਸ ਗੁਰੂ ਘਰ ਦੇ।
ਕੀ ਲੈਣਾ ਹੁਣ ਤੂੰ?
ਬਾਕੀ ਸਾਡਾ ਸਫ਼ਰ ਵਧੀਆ ਚੱਲੀ ਜਾਂਦਾ, ਬਸ ਆਹ ਟਰੱਕਾਂ ਵਾਲੇ ਨੇ, ਟਰੱਕ ਹੀ ਟਰੱਕ, ਟਰੱਕ ਹੀ ਟਰੱਕ।
ਕੀ ਲੈਣਾ ਆ? ਤੇਰੇ ਉਹ ਖਾਂਦੀ ਹੋਵੇ ਗਾਣੇ ਬੇਟਾ।
ਆ ਲੈ ਕਾਕਰ, ਬਿਸਕੁਟ ਖਾ ਲਾ ਹੋਰ।
ਬਿਸਕੁਟ ਮੈਂ ਦੇ ਦਿੱਤਾ ਸੀ ਮੰਮਾ ਨੂੰ।
ਇਹਦਾ ਕਰੀਮ ਹੈ।
ਇੱਧਰ ਫੜਾ ਦੇ, ਇੱਧਰ।
ਬਸ ਬੰਦ ਕਰ ਦੇ।
ਦੇਖੋ।
ਧੌਲਪੁਰ ਦਰਸ਼ਨ ਕਰਕੇ ਫਿਰ।
ਹਾਂਜੀ ਸੰਗਤੇ, ਇਹ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬ ਨੇ ਸ਼ੀਰ ਦਾ ਸ਼ਿਕਾਰ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਉਹ ਸਥਾਨ ਹੈਗਾ। ਇੱਥੇ ਸੰਗਤਾਂ ਬਹੁਤ ਘੱਟ ਆਉਂਦੀਆਂ ਨੇਗੀਆਂ। ਇਹ ਵੀ ਆਇਆ ਕਰੋ, ਇੱਥੇ ਦਰਸ਼ਨ ਕਰਿਆ ਕਰੋ। ਕੀ ਨਾਮ ਸੀ ਇਹਦਾ ਆਪਣੇ ਪਿੰਡ ਦਾ?
ਦੋਲਪੁਰ।
ਦੋਲਪੁਰ, ਦੋਲਪੁਰ।
ਗੁਰਦੁਆਰਾ
ਸਥਾਨ ਬਹੁਤ ਵਧੀਆ ਬਣਿਆ ਹੋਇਆ। ਸ਼ੀਰ ਦਾ ਸ਼ਿਕਾਰ ਕੀਤਾ ਹੋਇਆ ਸੀ ਤੇ ਸੰਗਤ ਪਹੁੰਚਿਆ ਕਰਨ। ਇੱਥੇ ਨਿਵਾਸ ਰਹਿਣ ਵਾਸਤੇ ਵੀ ਹੈਗੇ ਨੇ ਤੇ ਲੰਗਰ ਵੀ ਹੈਗੇ ਨੇ, ਲੰਗਰ ਦਾ ਹੀ ਪ੍ਰਬੰਧ ਸਭ ਕੁਛ ਹੈਗਾ। ਤੇ ਜ਼ਰੂਰ ਪਹੁੰਚਿਆ ਕਰੋ। ਹਾਂਜੀ, ਮਿੱਠਾ ਜ਼ਰੂਰ ਬਣੇ ਦੋ ਜੀ। ਅੱਛਾ, ਲੰਗਰ ਹਾਲ ਵੀ ਹੈ।
ਹੋਰ ਪਾ ਦਈਏ? ਬਸ ਫਤਿਹ ਜੀ, ਇਹ ਤਾਂ ਇੰਨਾ ਵਾਧੂ ਹੈ। ਇਹ ਤੇ ਨਿੱਕੀ ਜਿਹੀ ਸਾਡੀ ਭਾਗ ਹੈ। ਆ ਲਓ, ਆ ਭੱਜਾ। ਗਵਾਲੀਅਰ ਕਿੰਨਾ ਕੁ ਰਹਿ ਗਿਆ ਇੱਥੇ ਜੀ? 60 ਕਿਲੋਮੀਟਰ ਰਹਿ ਗਿਆ ਜੀ। ਬਸ ਰਹਿ ਗਿਆ 1.5 ਘੰਟੇ ਦੀ ਵਾਟ ਜੀ। ਮੈਂ ਤਾਂ ਪਾਈ ਨਹੀਂ। ਅਸੀਂ
ਉੱਥੇ ਦੇਖੋ।
ਆ ਕੇ ਰਹਿਣ ਦਾ ਨਿਵਾਸ ਬਣਿਆ ਹੋਇਆ ਇੱਧਰ।
ਪਾਪਾ।
ਇਹ ਮਗਰਲੇ ਪਾਸੇ ਕੀ ਹੈ ਜੀ? ਇਹ ਨਦੀ ਕੀ ਹੈ?
ਇਹ ਸਰੋਵਰ ਹੈ ਜੀ।
ਇਹ ਸਰੋਵਰ ਹੈ ਜੀ ਇਹ?
ਹਾਂਜੀ, ਹਾਂਜੀ।
ਅੱਛਾ ਜੀ, ਤੇ ਗੰਦਾ ਇੰਨਾ ਕਰ ਰੱਖਿਆ ਲੋਕਾਂ ਨੇ।
ਆ ਦੇਖੋ ਇੱਧਰ। ਕਬਾੜਖਾਨਾ, ਵਿਆਹ ਦੀ ਟੋਪੀਆਂ। ਉਧਰ ਦੇਖੋ, ਟਾਇਰ ਭਰਿਆ ਹੋਇਆ ਹੈਗਾ।
ਇਹ ਆ ਸਰੋਵਰ ਆ ਇਹ।
ਲੋਕਾਂ ਨੇ ਗੰਦ ਹੀ ਬੜਾ ਮਾਰ ਰੱਖਿਆ ਇਸ ਤਾਂ।
ਸੰਭਾਲ ਹੀ ਨਹੀਂ ਹੈਗੀ।
ਪਹਿਲਾਂ ਇੱਥੇ ਗੇਟ ਆ ਦੇਖੋ।
ਸੰਭਾਲ ਨਹੀਂ ਹੈਗੀ। ਦੇਖੋ, ਇੰਨਾ ਵਧੀਆ ਪਵਿੱਤਰ ਸਥਾਨ ਆ ਇਹ। ਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਵੀ ਦੇਖੋ ਇੱਥੇ ਆ ਗੰਦਗੀ ਦੇਖੋ ਕਿਵੇਂ ਕੀਤੀ ਇੱਥੇ।
ਇੱਥੇ ਵਿਆਹ ਦੀ ਟੋਪੀਆਂ ਪਈਆਂ ਨੇ ਇੱਥੇ ਤਾਂ।
ਇੰਨਾ ਬੁਰਾ ਹਾਲ ਕੀਤਾ ਪਿਆ।
ਟੋਪੀਆਂ ਵਿਆਹ ਵਾਲੀਆਂ।
ਉਹ ਦੇਖ ਕਿਵੇਂ ਲੋਕ ਵਿੱਚ ਹੀ ਸਿੱਟੀ ਜਾਂਦੇ ਇੱਥੇ।
ਆ ਦੇਖੋ, ਆ ਦੇਖੋ।
ਆਹ ਸਰੋਵਰ ਵਿੱਚ ਦੇਖੋ, ਐਡਾ ਵੱਡਾ ਸਰੋਵਰ ਆ ਇਹ। ਨਾ, ਲੋਕ ਤਾਂ ਗੰਦ ਸਿੱਟੀ ਜਾਂਦੇ ਇੱਥੇ।
ਲੋਕ ਤਾਂ ਗੰਦ ਸੁੱਟੀ ਜਾਂਦੇ ਆ। ਗੰਦ ਹੀ ਹੋਇਆ ਹੋਊਗਾ।
ਆਮ ਸੰਗਤ ਨਹੀਂ ਕੋਈ ਆ ਰਹੀ ਕਿ ਸ਼ਾਇਦ ਪਿੰਡ ਪਿੰਡ ਦੇ ਆਉਂਦੀ ਹੈ ਜੀ।
ਇੱਕ ਨਿਸ਼ਾਨ ਸਾਹਿਬ ਉਹ ਲੱਗਿਆ ਹੋਇਆ ਸਾਹਮਣੇ। ਬਾਬਾ ਜੀ, ਉੱਥੇ ਕੀ ਹੈ ਨਿਸ਼ਾਨ ਸਾਹਿਬ ਉੱਥੇ? ਬਾਬਾ ਜੀ, ਨਿਸ਼ਾਨ ਸਾਹਿਬ ਉੱਥੇ ਵੀ ਲੱਗਿਆ ਹੋਇਆ ਸਾਹਮਣੇ, ਉੱਥੇ ਕੀ ਹੈ ਜੀ? ਉੱਥੇ ਕਿਹੜਾ ਸਥਾਨ ਆ, ਉੱਥੇ ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਜੀ?
ਇਹ ਵੈਸੇ ਹੀ ਕਿਸੇ ਮਹਾਤਮਾ ਦੀ ਮਤਲਬ ਹੈਗੀ ਆ।
ਅੱਛਾ, ਮਹਾਤਮਾ ਦੀ।
ਇਹਦੇ ਕੁੰਡੀ ਆ, ਕਿਸੇ ਦੀ ਮਹੀਂ ਨਹੀਂ ਮਿਲਦੀ, ਗਾਈ ਨਹੀਂ ਮਿਲਦੀ।
ਅੱਛਾ।
ਉਹਦੇ 'ਚ ਪਾਣੀ ਪਾ ਕੇ ਲੈ ਜਾਓ, ਜਾ ਕੇ ਛਿੱਟਾ ਦੇ।
ਹਾਂ ਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ।
ਆ ਚੱਲੀਏ। ਲੋ ਜੀ ਸੰਗਤ, ਪਹੁੰਚਿਆ ਕਰੋ, ਠੀਕ ਨਾ, ਦਰਸ਼ਨ ਮੇਲੇ ਕਰਿਆ ਕਰੋ। ਵਾਹਿਗੁਰੂ। ਅੱਛਾ ਜੀ, ਚਲੋ ਚੱਲਦੇ ਰਹੋ ਸਾਡੇ ਨਾਲ, ਠੀਕ ਨਾ। ਹੁਣ ਆਪਾਂ ਮਿਲਦੇ ਹਾਂ ਹੁਣ ਹੋਰ ਗਾਹਾਂ ਗਵਾਲੀਅਰ ਮਿਲਦੇ ਆਪਾਂ ਹੁਣ।